ਇੱਕ ਵਾਰ ਦਾ ਜ਼ਿਕਰ ਹੈ ਕਿ ਇੱਕ ਸ਼ਾਹੂਕਾਰ ਸੀ, ਜੋ ਆਪਣੇ ਕਾਰੋਬਾਰ ਵਿੱਚ ਹੋਰ ਲੋਕਾਂ ਤੋਂ ਬਿਲਕੁਲ ਅਲੱਗ ਸੀ। ਉਹਨੂੰ ਪੂਰੇ ਗੁਰੂ ਦੀ ਖੋਜ ਸੀ, ਜੋ ਉਹਨੂੰ ਸੱਚ ਦਾ ਗਿਆਨ ਦੇ ਸਕੇ। ਉਹਨਾਂ ਦਿਨਾਂ ਵਿੱਚ ਗੁਰੂ ਨਾਨਕ ਸਾਹਿਬ ਦਾ ਨਾਂ ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਫੈਲ ਚੁੱਕਾ ਸੀ। ਉਸ ਸ਼ਾਹੂਕਾਰ ਨੂੰ ਉਹਨਾਂ ਦੇ ਦਰਸ਼ਨਾਂ ਦੀ ਡੂੰਘੀ ਚਾਹ ਸੀ, ਕਿਉਂਕਿ ਉਹਦਾ ਭਰੋਸਾ ਸੀ ਕਿ ਉਹੀ ਉਹਨੂੰ ਰੂਹਾਨੀ ਭੇਦ ਪ੍ਰਾਪਤ ਕਰਨ ਦਾ ਢੰਗ ਸਮਝਾ ਸਕਦੇ ਹਨ। ਸੰਜੋਗ ਐਸਾ ਹੋਇਆ ਕਿ ਗੁਰੂ ਨਾਨਕ ਸਾਹਿਬ ਥਾਂ-ਥਾਂ ਯਾਤਰਾ ਕਰਦੇ ਹੋਏ ਇੱਕ ਵਾਰ ਉਸ ਸ਼ਾਹੂਕਾਰ ਦੇ ਪਿੰਡ ਵਿੱਚ ਆ ਗਏ। ਉਹਨਾਂ ਨੇ ਕੁਝ ਦਿਨ ਉਸ ਪਿੰਡ ਵਿੱਚ ਗੁਜ਼ਾਰਨ ਦਾ ਫੈਸਲਾ ਕਰ ਲਿਆ। ਸੈਂਕੜੇ ਲੋਕਾਂ ਨੇ ਉਹਨਾਂ ਦੇ ਸਤਸੰਗ ਦਾ ਲਾਭ ਉਠਾਇਆ ਅਤੇ ਨਾਮਦਾਨ ਵੀ ਪ੍ਰਾਪਤ ਕੀਤਾ। ਉਹਨਾਂ ਵਿੱਚ ਉਹ ਸ਼ਾਹੂਕਾਰ ਵੀ ਸ਼ਾਮਲ ਸੀ। ਸ਼ਾਹੂਕਾਰ ਦੇ ਗੁਆਂਢ ਵਿੱਚ ਹੀ ਉਹਦਾ ਇੱਕ ਪੁਰਾਣਾ ਅਤੇ ਪੱਕਾ ਦੋਸਤ ਰਾਮਦਾਸ ਰਹਿੰਦਾ ਸੀ। ਉਹ ਵੀ ਸ਼ਾਹੂਕਾਰੀ ਕਰਦਾ ਸੀ। ਉਹਨੇ ਗੁਰੂ ਨਾਨਕ ਸਾਹਿਬ ਬਾਰੇ ਬਹੁਤ ਕੁਝ ਸੁਣਿਆ ਹੋਇਆ ਸੀ, ਇਸ ਲਈ ਉਹ ਵੀ ਉਹਨਾਂ ਦਾ ਸਤਸੰਗ ਸੁਣਨ ਦਾ ਚਾਹਵਾਨ ਸੀ। ਇੱਕ ਦਿਨ ਦੋਵੇਂ ਦੋਸਤ ਉਸ ਪਰਮ ਸੰਤ ਦੇ ਦਰਸ਼ਨਾਂ ਵਿੱਚ ਬੈਠ ਕੇ ਸਤਸੰਗ ਸੁਣਨ ਲਈ ਚੱਲ ਪਏ, ਪਰ ਰਾਹ ਵਿੱਚ ਰਾਮਦਾਸ ਦੀ ਨਜ਼ਰ ਇੱਕ ਬੇਸਵਾ ਉੱਤੇ ਪੈ ਗਈ। ਉਹ ਉਹਦੇ ਰੂਪ ਅਤੇ ਨਾਜ਼ੋ ਨਖਰੇ ਦਾ ਉੱਤੇ ਮੋਹਿਤ ਹੋ ਕੇ ਉਹਦੇ ਵੱਲ ਖਿੱਚਿਆ ਗਿਆ। ਉਹਦੇ ਮਿੱਤਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹੋਏ ਕਿਹਾ, "ਉਹ ਭਲਿਆ ਲੋਕਾ, ਮੁਕਤੀ ਦਾ ਆਨੰਦ ਛੱਡ ਕੇ ਨਰਕ ਦੀ ਅੱਗ ਵਿੱਚ ਛਾਲ ਨਾ ਮਾਰ।" ਪਰ ਉਹਦੀ ਦਲੀਲ ਦਾ ਉਹਦੇ ਦੋਸਤ ਉੱਤੇ ਕੋਈ ਅਸਰ ਨਾ ਹੋਇਆ ਅਤੇ ਸ਼ਾਹੂਕਾਰ ਇਕੱਲਾ ਹੀ ਸਤਸੰਗ ਵਿੱਚ ਚਲਿਆ ਗਿਆ। ਰੋਜ਼ ਇਸੇ ਤਰ੍ਹਾਂ ਹੁੰਦਾ ਰਿਹਾ। ਦੋਵੇਂ ਦੋਸਤ ਘਰੋਂ ਨਿਕਲਦੇ, ਰਾਮਦਾਸ ਬੇਸਵਾ ਕੋਲ ਰੁਕ ਜਾਂਦਾ ਅਤੇ ਸ਼ਾਹੂਕਾਰ ਸਤਸੰਗ ਵਿੱਚ ਪੁੱਜ ਜਾਂਦਾ। ਰਾਮਦਾਸ ਗਿਰਾਵਟ ਦੇ ਟੋਏ ਵਿੱਚ ਡਿੱਗਦਾ ਗਿਆ ਅਤੇ ਉਹਦੇ ਦੋਸਤ ਦੇ ਹਿਰਦੇ ਵਿੱਚ ਗੁਰੂ ਸਾਹਿਬ ਦੀ ਪ੍ਰੀਤ ਪ੍ਰਤੀਤ ਦਿਨੋਂ ਦਿਨ ਵੱਧਦੀ ਗਈ। ਸ਼ਾਹੂਕਾਰ ਆਪਣੇ ਦੋਸਤ ਨੂੰ ਰੋਜ਼ ਸਹੀ ਰਾਹ ਤੇ ਲਿਜਾਣ ਦਾ ਯਤਨ ਕਰਦਾ, ਪਰ ਰਾਮਦਾਸ ਨੇ ਦੁਰਾਚਾਰੀ ਦਾ ਰਾਹ ਨਾ ਛੱਡਿਆ। ਅਜਿਹਾ ਕਰਦੇ ਕਰਦੇ ਇੱਕ ਮਹੀਨਾ ਬੀਤ ਗਿਆ। ਇੱਕ ਦਿਨ ਸ਼ਾਹੂਕਾਰ ਨੇ ਰਾਮਦਾਸ ਨੂੰ ਕਿਹਾ, "ਉਹ ਅੱਜ ਗੁਰੂ ਸਾਹਿਬ ਸੰਗਤ ਨੂੰ ਪ੍ਰਸ਼ਾਦ ਦੇਣਗੇ, ਤੂੰ ਇੱਕ ਵਾਰ ਕੁਕਰਮਾਂ ਨੂੰ ਤੱਜ ਕੇ ਮੇਰੇ ਨਾਲ ਚੱਲ ਓਏ। ਕੋਈ ਕਿੱਡਾ ਵੱਡਾ ਪਾਪੀ ਤੇ ਗੁਨਾਹਗਾਰ ਕਿਉਂ ਨਾ ਹੋਵੇ, ਉਹਦੇ ਮਨ ਦਾ ਰੁਖ ਬਦਲਣ ਲਈ ਇੱਕ ਸਤਸੰਗੀ ਹੀ ਕਾਫੀ ਹੁੰਦਾ ਹੈ ਤੇ ਇੱਕ ਸਤਸੰਗ ਹੀ ਕਾਫੀ ਹੁੰਦਾ ਹੈ। ਮੇਰੀ ਦੋਸਤੀ ਦਾ ਵਾਸਤਾ ਏ, ਤੂੰ ਅੱਜ ਮੇਰੇ ਨਾਲ ਜ਼ਰੂਰ ਚੱਲ।" ਸਤਸੰਗ ਵਿੱਚ ਪਹੁੰਚ ਕੇ ਹੀ ਪਤਾ ਲੱਗਦਾ ਹੈ ਕਿ ਸੰਤਾਂ ਦੀ ਸੰਗਤ ਦਾ ਕੀ ਲਾਭ ਹੁੰਦਾ ਹੈ ਤੇ ਉਸ ਵਿੱਚੋਂ ਕਿੰਨਾ ਆਨੰਦ ਪ੍ਰਾਪਤ ਹੁੰਦਾ ਹੈ। ਰਾਮਦਾਸ ਨੇ ਗੱਲ ਸੁਣੀ ਅਣਸੁਣੀ ਕਰ ਦਿੱਤੀ। ਫਿਰ ਉਹ ਆਪਣੇ ਦੋਸਤ ਨੂੰ ਕਹਿਣ ਲੱਗਾ, "ਤੂੰ ਰੋਜ਼ ਸਤਸੰਗ ਵਿੱਚ ਜਾਂਦਾ ਹੈ ਅਤੇ ਪੁੰਨ ਖੱਟਦਾ ਹੈ, ਮੈਂ ਰੋਜ਼ ਪਾਪ ਕਮਾਉਂਦਾ ਹਾਂ। ਅੱਜ ਦੇਖ ਲੈਂਦੇ ਹਾਂ ਕਿ ਸਾਨੂੰ ਆਪੋ ਆਪਣੇ ਕਰਮਾਂ ਦਾ ਕੀ ਫਲ ਮਿਲਦਾ ਹੈ। ਤੂੰ ਦੁਪਹਿਰ ਵੇਲੇ ਮੇਰੇ ਘਰ ਆ ਜੀਂ, ਫਿਰ ਆਪਾਂ ਇਕੱਠੇ ਬੈਠ ਕੇ ਆਪਣਾ ਆਪਣਾ ਹਾਲ ਦੱਸਾਂਗੇ।" ਇਹ ਕਹਿ ਕੇ ਰਾਮਦਾਸ ਛੇਤੀ ਨਾਲ ਬੇਸਵਾ ਦੇ ਘਰ ਵਿੱਚ ਜਾ ਗਿਆ।
ਪਰ ਉਹ ਘਰ ਨਹੀਂ ਸੀ। ਉਹ ਨਿਰਾਸ਼ ਹੋ ਕੇ ਘਰ ਪਰਤ ਆਇਆ ਅਤੇ ਆਪਣੇ ਦੋਸਤ ਦਾ ਇੰਤਜ਼ਾਰ ਕਰਨ ਲੱਗ ਪਿਆ। ਉਸ ਦਿਨ ਉਹਦਾ ਦੋਸਤ ਸਤਸੰਗ ਅਤੇ ਉਹਦੇ ਬਾਅਦ ਕੋਈ ਕਥਾ ਵਾਰਤਾ ਵਿੱਚ ਇੰਨਾ ਮਗਨ ਹੋ ਗਿਆ ਕਿ ਉਹਨੂੰ ਪਤਾ ਹੀ ਨਹੀਂ ਲੱਗਾ ਕਿ ਸਮਾਂ ਕਿਵੇਂ ਬਤੀਤ ਗਿਆ। ਇਸ ਲਈ ਉਹ ਉਸ ਦਿਨ ਬਹੁਤ ਦੇਰ ਨਾਲ ਘਰ ਪਹੁੰਚਿਆ। ਮਿੱਤਰ ਦਾ ਇੰਤਜ਼ਾਰ ਕਰਦੇ ਕਰਦੇ ਸਮਾਂ ਬਿਤਾਉਣ ਲਈ ਰਾਮਦਾਸ ਨੇ ਆਪਣੀ ਸੋਟੀ ਨਾਲ ਧਰਤੀ ਫਰੋਲਣੀ ਸ਼ੁਰੂ ਕਰ ਦਿੱਤੀ। ਧਰਤੀ ਨਰਮ ਸੀ, ਇਸ ਲਈ ਮਿੱਟੀ ਨਿਕਲਦੀ ਗਈ। ਥੋੜ੍ਹੀ ਦੇਰ ਬਾਅਦ ਸੋਟੀ ਇੱਕ ਮਿੱਟੀ ਦੇ ਘੜੇ ਵਿੱਚ ਜਾ ਕੇ ਵੱਜੀ, ਜਿਸ ਦਾ ਮੂੰਹ ਢਕਿਆ ਹੋਇਆ ਸੀ। ਰਾਮਦਾਸ ਨੇ ਢੱਕਣ ਲਾਹਿਆ ਤਾਂ ਕੀ ਦੇਖਦਾ ਹੈ ਕਿ ਉੱਪਰ ਹੀ ਸੋਨੇ ਦੀ ਇੱਕ ਮੋਹਰ ਪਈ ਹੈ। ਉਹਨੇ ਸੋਚਿਆ ਕਿ ਸਾਰਾ ਘੜਾ ਹੀ ਮੋਹਰਾਂ ਨਾਲ ਭਰਿਆ ਹੋਵੇਗਾ। ਇਹ ਸੋਚ ਕੇ ਉਸਨੇ ਘੜਾ ਬਾਹਰ ਕੱਢ ਲਿਆ। ਉਹਨੂੰ ਇਹ ਦੇਖ ਕੇ ਬਹੁਤ ਨਿਰਾਸ਼ਾ ਹੋਈ ਕਿ ਮੋਹਰ ਸਿਰਫ ਇੱਕ ਸੀ ਅਤੇ ਬਾਕੀ ਦਾ ਘੜਾ ਕੋਲਿਆਂ ਨਾਲ ਭਰਿਆ ਹੋਇਆ ਸੀ। ਉਹਨੇ ਮਨ ਨੂੰ ਧਰਵਾਸ ਦਿੰਦੇ ਹੋਏ ਕਿਹਾ ਕਿ ਚਲੋ, ਬਿਨਾਂ ਹੱਥ ਹਿਲਾਏ ਇੱਕ ਮੋਹਰ ਤਾਂ ਮਿਲ ਗਈ। ਉਸ ਵੇਲੇ ਉਹਦਾ ਦੋਸਤ ਲੰਗੜਾਉਂਦਾ ਹੋਇਆ ਉੱਥੇ ਆ ਪਹੁੰਚਿਆ। ਉਹ ਪੀੜ ਨਾਲ ਬਹੁਤ ਪਰੇਸ਼ਾਨ ਦਿਖਾਈ ਦੇ ਰਿਹਾ ਸੀ। ਕੀ ਹੋ ਗਿਆ ਤੈਨੂੰ? ਰਾਮਦਾਸ ਨੇ ਪੁੱਛਿਆ। ਕੀ ਦੱਸਾਂ, ਅਚਾਨਕ ਇੱਕ ਲੰਮੀ ਸੂਲ ਪੈਰ ਵਿੱਚ ਚੁੱਭ ਗਈ ਅਤੇ ਮੇਰਾ ਪੈਰ ਫੱਟੜ ਹੋ ਗਿਆ। ਬਦਕਿਸਮਤੀ ਨਾਲ ਸੂਲ ਅੰਦਰ ਹੀ ਟੁੱਟ ਗਈ, ਜਿਸ ਨਾਲ ਪੀੜ ਬਹੁਤ ਵੱਧ ਗਈ ਹੈ। ਰਾਮਦਾਸ ਨੇ ਹੱਸਦੇ ਹੋਏ ਕਿਹਾ, ਓਏ ਮਿੱਤਰਾ, ਹੁਣ ਤੂੰ ਖੁਦ ਹੀ ਦੇਖ ਲੈ, ਤੈਨੂੰ ਸਤਸੰਗ ਵਿੱਚ ਜਾ ਕੇ ਕੀ ਮਿਲਿਆ ਅਤੇ ਮੈਨੂੰ ਪਾਪ ਕਮਾਉਣ ਦਾ ਕੀ ਫਲ ਪ੍ਰਾਪਤ ਹੋਇਆ ਹੈ। ਤੂੰ ਸੂਲ ਦੀ ਪੀੜ ਨਾਲ ਕੁਰਲਾ ਰਿਹਾ ਹੈ ਅਤੇ ਮੈਨੂੰ ਸੋਨੇ ਦੀ ਮੋਹਰ ਮੁਫਤ ਵਿੱਚ ਮਿਲ ਗਈ ਹੈ। ਕੀ ਤੂੰ ਹਾਲੇ ਵੀ ਸਤਸੰਗ ਦੇ ਸੋਹਲੇ ਗਾਉਂਦਾ ਰਹੇਂਗਾ? ਇਹ ਸ਼ਬਦ ਨਿਕਲੇ ਤਾਂ ਅਜਿਹੇ ਵਿਅਕਤੀ ਦੇ ਮੂੰਹੋਂ ਸਨ ਜਿਸ ਨੂੰ ਸੰਤਾਂ ਦੇ ਸਤਸੰਗ ਦੀ ਮਹਿਮਾ ਅਤੇ ਆਨੰਦ ਦਾ ਉੱਕਾ ਕੋਈ ਤਜਰਬਾ ਨਹੀਂ ਸੀ। ਪਰ ਫਿਰ ਵੀ ਸ਼ਾਹੂਕਾਰ ਦੇ ਮਨ ਵਿੱਚ ਇੱਕ ਭਰਮ ਦੀ ਗੰਢ ਜਿਹੀ ਬੱਝ ਗਈ। ਉਹ ਸੋਚੀਂ ਪੈ ਗਿਆ, ਪਤਾ ਨਹੀਂ ਕੀ ਗੱਲ ਹੈ ਕਿ ਸੰਸਾਰ ਵਿੱਚ ਪਾਪ ਫਲਦਾ ਫੁੱਲਦਾ ਹੈ ਅਤੇ ਨੇਕ ਲੋਕ ਹਮੇਸ਼ਾ ਕਸ਼ਟਾਂ ਵਿੱਚ ਪਿਸਦੇ ਰਹਿੰਦੇ ਹਨ। ਰਾਮਦਾਸ ਹਮੇਸ਼ਾ ਪਾਪਾਂ ਵਿੱਚ ਲਿਪਤ ਰਹਿੰਦਾ ਹੈ, ਪਰ ਮੈਂ ਸੱਚੇ ਦਿਲੋਂ ਭਗਤੀ ਵਿੱਚ ਲੱਗਣ ਦਾ ਯਤਨ ਕਰਦਾ ਹਾਂ, ਫਿਰ ਵੀ ਉਹਨੂੰ ਮੋਹਰ ਮਿਲੀ ਹੈ ਤੇ ਮੇਰੇ ਪੱਲੇ ਪਈ ਹੈ ਸੂਲ, ਸੂਲ ਦੀ ਅਸਹਿ ਪੀੜ। ਸਤਿਗੁਰੂ ਦੇ ਸਤਸੰਗ ਵਿੱਚ ਜਾਣ ਦਾ ਕੋਈ ਲਾਭ ਹੈ ਹੀ ਨਹੀਂ। ਮੈਨੂੰ ਇੱਦਾਂ ਲੱਗਦਾ ਹੈ ਕਿ ਮੈਨੂੰ ਸਤਿਗੁਰੂ ਦੁਆਰਾ ਦਿਖਾਏ ਗਏ ਪਰਮਾਰਥੀ ਮਾਰਗ ਉੱਤੇ ਚੱਲਦਾ ਰਹਿਣਾ ਚਾਹੀਦਾ। ਕਿਤੇ ਇਹ ਇੱਕ ਭਰਮ ਜਾਂ ਨਿਰਾ ਧੋਖਾ ਹੀ ਤਾਂ ਨਹੀਂ? ਬਹੁਤ ਦੇਰ ਤੱਕ ਰਾਮਦਾਸ ਨਾਲ ਇਸ ਸੰਬੰਧੀ ਲੰਬੀ ਵਾਰਤਾ ਕਰਨ ਬਾਅਦ ਉਹਦੇ ਮਨ ਵਿੱਚ ਵਿਚਾਰ ਆਇਆ ਕਿ ਕਿਉਂ ਨਾ ਗੁਰੂ ਸਾਹਿਬ ਕੋਲ ਜਾ ਕੇ ਇਸ ਸ਼ੰਕੇ ਦਾ ਸਮਾਧਾਨ ਪ੍ਰਾਪਤ ਕਰਨ ਲਈ ਜਾਇਆ ਜਾਵੇ। ਜਦ ਦੋਹਾਂ ਨੇ ਆਪਣੀ ਆਪ ਬੀਤੀ ਸੁਣਾਈ ਤਾਂ ਗੁਰੂ ਸਾਹਿਬ ਨੇ ਅੰਤਰ ਧਿਆਨ ਹੋ ਕੇ ਦੋਹਾਂ ਦੇ ਪੂਰਬਲੇ ਜਨਮਾਂ ਦੇ ਕਰਮਾਂ ਉੱਤੇ ਦ੍ਰਿਸ਼ਟੀ ਪਾਈ। ਗੁਰੂ ਸਾਹਿਬ ਨੇ ਪਹਿਲੋਂ ਰਾਮਦਾਸ ਨੂੰ ਕਿਹਾ, ਪੂਰਬਲੇ ਜਨਮ ਵਿੱਚ ਤੂੰ ਇੱਕ ਮੋਹਰ ਦਾਨ ਵਿੱਚ ਦਿੱਤੀ ਸੀ, ਜਿਸ ਦੇ ਫਲ ਵਜੋਂ ਤੈਨੂੰ ਮੋਹਰਾਂ ਦਾ ਭਰਿਆ ਹੋਇਆ ਘੜਾ ਮਿਲਣਾ ਸੀ।
ਪਰ ਇਸ ਜਨਮ ਵਿੱਚ ਤੂੰ ਕੁਕਰਮਾਂ ਵਿੱਚ ਪੈ ਗਿਆ। ਜਿਉਂ ਹੀ ਤੂੰ ਕੋਈ ਪਾਪ ਕਰਦਾ ਸੀ, ਸੋਨੇ ਦੀ ਇੱਕ ਮੋਹਰ ਦਾ ਕੋਲਾ ਬਣ ਜਾਂਦਾ ਸੀ। ਅੱਜ ਤੂੰ ਪਾਪਾਂ ਤੋਂ ਬਚਿਆ ਰਿਹਾ, ਇਸ ਲਈ ਇੱਕ ਮੋਹਰ ਤੈਨੂੰ ਮਿਲ ਗਈ, ਨਹੀਂ ਤਾਂ ਇਹਦਾ ਵੀ ਕੋਲਾ ਬਣ ਜਾਣਾ ਸੀ। ਫਿਰ ਗੁਰੂ ਸਾਹਿਬ ਨੇ ਸ਼ਾਹੂਕਾਰ ਨੂੰ ਕਿਹਾ, ਤੂੰ ਪਿਛਲੇ ਜਨਮ ਵਿੱਚ ਇੱਕ ਨਿਰਦਈ ਰਾਜਾ ਸੀ। ਤੇਰੇ ਹੁਕਮ ਨਾਲ ਹਜ਼ਾਰਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇਹਨਾਂ ਕੁਕਰਮਾਂ ਦਾ ਫਲ ਭੋਗਣ ਲਈ ਤੈਨੂੰ ਅਨੇਕ ਜ਼ੁਲਮ ਸਹਿਣੇ ਪੈਣੇ ਸਨ ਅਤੇ ਫਾਂਸੀ ਦੇ ਤਖਤੇ ਉੱਤੇ ਚੜ੍ਹਨਾ ਪੈਣਾ ਸੀ। ਪਰ ਤੂੰ ਸਤਸੰਗ ਵਿੱਚ ਆਉਣ ਲੱਗ ਪਿਆ ਅਤੇ ਗੁਰੂ ਦੀ ਸ਼ਰਨ ਵਿੱਚ ਆ ਗਿਆ, ਇਸ ਲਈ ਤੇਰੇ ਕਰਮਾਂ ਦਾ ਬੋਝ ਹਲਕਾ ਹੁੰਦਾ ਗਿਆ। ਅਣਗਿਣਤ ਲੋਕਾਂ ਦੀ ਹੱਤਿਆ ਦਾ ਤੈਨੂੰ ਕੀ ਫਲ ਭੋਗਣਾ ਪਿਆ? ਤੂੰ ਇੱਕ ਦਰਦਨਾਕ ਮੌਤ ਤੋਂ ਬਚ ਗਿਆ ਹੈ ਅਤੇ ਤੇਰੀ ਸੂਲੀ ਦੀ ਸੂਲ ਹੋ ਗਈ। ਗੁਰੂ ਸਾਹਿਬ ਦੇ ਬਚਨ ਸੁਣ ਕੇ ਦੋਵੇਂ ਉਹਨਾਂ ਦੇ ਚਰਨਾਂ ਉੱਤੇ ਢਹਿ ਪਏ ਅਤੇ ਆਪਣੇ ਪਾਪਾਂ ਦਾ ਪਛਤਾਵਾ ਕਰਨ ਲੱਗੇ। ਜਿਉਂ-ਜਿਉਂ ਸਮਾਂ ਬੀਤਦਾ ਗਿਆ, ਦੋਹਾਂ ਦਾ ਮਨ ਨਿਰਮਲ ਹੁੰਦਾ ਗਿਆ ਅਤੇ ਉਹਨਾਂ ਦਾ ਜੀਵਨ ਹੀ ਬਦਲ ਗਿਆ। ਦੋਵੇਂ ਸਾਧ ਸੰਗਤ ਦੀ ਸੇਵਾ ਅਤੇ ਗੁਰੂ ਭਗਤੀ ਵਿੱਚ ਲੱਗ ਗਏ। ਪੂਰੇ ਸਤਿਗੁਰੂ ਦੇ ਸਤਸੰਗ ਅਤੇ ਸ਼ਰਨ ਦੀ ਮਹਿਮਾ ਅਪਰੰਪਾਰ ਹੈ। ਇਸ ਨਾਲ ਸੂਲੀ ਸੂਲ ਬਣ ਜਾਂਦੀ ਹੈ। ਦੋਸਤੋ, ਜੇ ਸਾਖੀ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਣਾ। ਅੱਗੇ ਨੂੰ ਭਵਿੱਖ ਵਿੱਚ ਵੀ ਅਸੀਂ ਅਜਿਹੀਆਂ ਵਧੀਆ ਵਧੀਆ ਸਾਖੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।